ਤਪਦੀ ਗਰਮੀ ਦੇ ਵਿੱਚ ਸਰੀਰ ਨੂੰ ਠੰਡ ਪਾਉਣ ਵਾਲੀ ਇਹ ਠੰਡੀ ਦਾਰ ਬਣਾ ਦਿੱਤੀ ਆਪਣੀ ਜੀ। ਕੱਚੇ ਅੰਬ ਤੇ ਛੋਟੇ ਛੋਟੇ ਪਿਆਜ਼ਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਨਵੇਂ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਈ ਆ। ਕਿਸ ਤਰ੍ਹਾਂ ਇਹਨੂੰ ਤਿਆਰ ਕੀਤਾ, ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ ਜੀ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਆਪਾਂ ਬਣਾਵਾਂਗੇ ਨਿੱਕੇ ਨਿੱਕੇ ਪਿਆਜ਼ ਤੇ ਇਹ ਕੱਚੇ ਅੰਬਾਂ ਦੀ ਗਰਮੀ ਦੀ ਸਪੈਸ਼ਲ ਠੰਡੀ ਸਬਜ਼ੀ। ਜਿਵੇਂ ਤੁਹਾਨੂੰ ਪਤਾ ਕਿ ਬਹੁਤ ਹੀ ਜ਼ਿਆਦਾ ਗਰਮੀ ਚੱਲਦੀ ਪਈ ਆ, ਜਿਵੇਂ ਲੋ ਬਹੁਤ ਵਗਦੀ ਪਈ ਆ, ਤੇ ਗਰਮੀ ਦੇ ਵਿੱਚ ਪਿਆਜ਼ ਖਾਣਾ ਬਹੁਤ ਜ਼ਰੂਰੀ ਹੁੰਦਾ, ਜਿਹਦੇ ਨਾਲ ਕਹਿੰਦੇ ਨਾ ਲੂ ਨਹੀਂ ਲੱਗਦੀ ਗੀ। ਤੇ ਕੱਚਾ ਅੰਬ ਜਿਹੜਾ ਇਹ ਵੀ ਠੰਡਾ ਹੁੰਦਾ ਵਾ। ਸੋ ਇਹਨੂੰ ਤੁਸੀਂ ਪਿਆਜ਼ ਨੂੰ ਵੈਸੇ ਬੱਚੇ ਵੀ ਨਹੀਂ ਖਾਂਦੇ ਤੇ ਆਪਾਂ ਵੀ ਸਿਆਣੇ ਵੀ ਕਈ ਲੋਕ ਕਹਿ ਦਿੰਦੇ ਵੀ ਨਹੀਂ, ਸਮੈਲ ਆਉਂਦੀ ਮੂੰਹ 'ਚ, ਇਸ ਕਰਕੇ ਉਹ ਖਾਂਦੇ ਨਹੀਂ। ਤੇ ਤੁਸੀਂ ਪਿਆਜ਼ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਹੁੰਦੀ ਆ। ਤੇ ਆਪਾਂ ਜਿਹੜੀ ਸਬਜ਼ੀ ਬਣਾ ਰਹੇ ਆ, ਇਹ ਪਿਆਜ਼ਾਂ ਦੇ ਵਿੱਚ ਤੁਸੀਂ ਦਹੀਂ ਪਾ ਕੇ ਵੀ ਬਣਾ ਸਕਦੇ ਹੋ, ਇਮਲੀ ਪਾ ਕੇ ਵੀ ਬਣਾ ਸਕਦੇ ਹੋ, ਪਰ ਅਸੀਂ ਜਿਹੜੀ ਇਹ ਸੀਜ਼ਨ ਤੇ ਤੁਹਾਨੂੰ ਪਤਾ ਚੱਲਦਾ ਪਿਆ ਤੇ ਅਸੀਂ ਲੈ ਕੇ ਆਏ ਜੀ ਇਹ ਤਿੰਨ ਚਾਰ ਜਿਹੜੇ ਆ ਕੱਚੇ ਅੰਬ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ, ਇਹਨੂੰ ਥੋੜਾ ਜਿਹਾ ਖੱਟੇ ਦਾ ਟੇਸਟ ਦੇਣ ਵਾਸਤੇ, ਕਿਉਂਕਿ ਪਿਆਜ਼ ਜਿਹੜਾ ਵਾ ਜਦੋਂ ਤੁਹਾਨੂੰ ਪਤਾ ਫਰਾਈ ਹੋ ਜੇ ਤੇ ਥੋੜਾ ਥੋੜਾ ਮਿੱਠਾ ਜਿਹਾ ਟੇਸਟ ਦਿੰਦਾ, ਫਿਰ ਇਹਦੇ ਵਿੱਚ ਨਮਕ ਹੁੰਦਾ ਤੇ ਨਾਲ ਇਹਦੇ ਖੱਟਾ ਜ਼ਰੂਰ ਹੋਣਾ ਚਾਹੀਦਾ। ਉਹਦੇ ਨਾਲ ਸਬਜ਼ੀ ਦਾ ਜਿਹੜਾ ਵਾ ਚਾਰ ਚੰਨ ਲੱਗ ਜਾਂਦੇ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਣਦੀ ਬਹੁਤ ਜਲਦੀ ਆ। ਕੋਈ ਇੰਨੇ ਜ਼ਿਆਦਾ ਇਹਦੇ ਵਿੱਚ ਮਸਾਲੇ ਨਹੀਂ ਪੈਂਦੇ, ਕੋਈ ਤਾਮ ਝਾਮ ਨਹੀਂ ਕਰਨਾ ਪੈਂਦਾ। ਸੋ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ, ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ। ਇਹ ਆਪਾਂ ਨਿੱਕੇ ਨਿੱਕੇ ਪਿਆਜ਼ ਲੈ ਲਏ ਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਹੁਣ ਇਹਨਾਂ ਨੂੰ ਆਪਾਂ ਕੱਟ ਲਾ ਲੈਂਦੇ ਆ ਤੇ ਇਹ ਜਿਹੜੇ ਅੰਬਾਂ ਨੂੰ ਆਪਾਂ ਕਦੋਂ ਇਸਤੇਮਾਲ ਕਰਾਂਗੇ, ਉਹ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਤੇ ਇਦਾਂ ਆਪਾਂ ਜਿਹੜੇ ਥੋੜੇ ਥੋੜੇ ਇਹਨੂੰ ਮਧਾਣੀ ਕੱਟ ਮਾਰ ਲੈਣਾ। ਤੇ ਵੈਸੇ ਤੁਸੀਂ ਇਹਦੇ ਵਿੱਚ ਐਂ ਕਰਕੇ ਸਾਈਡਾਂ ਤੇ ਵੀ ਛੇਕ ਮਾਰ ਸਕਦੇ ਹੋ, ਚਾਹੇ ਫੋਕ ਮਾਰ ਕੇ ਵੀ ਇਹਨੂੰ ਬਣਾ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ। ਅੱਗੇ ਜਿਹੜੀ ਆਪਾਂ ਸਬਜ਼ੀ ਬਣਾਈ ਸੀ, ਉਹਦੇ ਵਿੱਚ ਆਪਾਂ ਦਹੀਂ ਦਾ ਇਸਤੇਮਾਲ ਕੀਤਾ ਸੀ ਤੇ ਨਾਲ ਆਪਾਂ ਉਹਦੇ ਵਿੱਚ ਫੋਕ ਦੇ ਨਾਲ ਇਹਦੇ ਵਿੱਚ ਛੇਕ ਮਾਰੇ ਸੀ। ਹੁਣ ਆਪਾਂ ਇਹਦੇ ਵਿੱਚ ਮਾਰ ਰਹੇ ਹਾਂ ਜੀ ਕੱਟ। ਗਰਮੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਸਾਡੇ ਘਰਾਂ ਵਿੱਚ ਆਮ ਹੀ ਇਹ ਸਬਜ਼ੀ ਬਣਦੀ ਰਹਿੰਦੀ ਆ। ਜਿਹੜੇ ਪਿੰਡਾਂ ਵਾਲੇ ਖਾਸ ਕਰਕੇ ਉਹਨਾਂ ਨੂੰ ਪਤਾ ਹੋਊਗਾ। ਵੈਸੇ ਤੇ ਅੱਜ ਕੱਲ ਜਿਹੜੇ ਸ਼ਹਿਰੀ ਵੀ ਉਹ ਬਹੁਤ ਸਿਆਣੇ ਹੋ ਗਏ, ਉਹਨਾਂ ਨੂੰ ਵੀ ਪਤਾ ਤੇ ਉਹ ਵੀ ਇਹ ਜਿਹੜੀ ਚੀਜ਼ ਖਾਣਾ ਬਹੁਤ ਪਸੰਦ ਕਰਦੇ ਆ। ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾਓਗੇ ਨਾ ਤਾਂ ਬਹੁਤ ਜ਼ਿਆਦਾ ਉਹਨਾਂ ਨੂੰ ਟੇਸਟੀ ਲੱਗਣੀ ਹੈ। ਜਿਵੇਂ ਬੱਚੇ ਕਰੇਲਿਆਂ ਦੇ ਵਿੱਚ ਪਿਆਜ਼ ਖਾ ਲੈਂਦੇ ਨਾ, ਤੇ ਇਹ ਸਬਜ਼ੀ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਣੀ। ਆਪਾਂ ਚੁੱਲ੍ਹੇ ਤੇ ਅੱਗ ਬਾਲ ਲਈ ਹੈ ਜੀ ਤੇ ਇਹਦੇ ਵਿੱਚ ਕੜਾਹੀ 'ਚ ਪਾਤਾ ਆਪਾਂ ਸਰੋਂ ਦਾ ਤੇਲ ਤੇ ਸਾਰੇ ਪਿਆਜ਼ਾਂ ਨੂੰ ਆਪਾਂ ਕੱਟ ਮਾਰ ਲਏ ਸੀਗੇ। ਤੇ ਦੇਸੀ ਇਹ ਸਬਜ਼ੀ ਹੈ ਤੇ ਦੇਸੀ ਤਰੀਕੇ ਨਾਲ ਬਣੇ ਤਾਂ ਹੀ ਵਧੀਆ ਲੱਗਦੀ ਹੈ। ਤੇ ਹੁਣ ਤੇਲ ਆਪਣਾ ਗਰਮ ਹੋ ਚੁੱਕਾ ਤੇ ਇਹਨਾਂ ਨੂੰ ਪਿਆਜ਼ਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਫਰਾਈ ਕਰਨਾ ਤੇ ਇਹ ਆਪਾਂ ਤੇਲ 'ਚ ਪਾਉਣੇ। ਪੰਜਾਹ ਪਰਸੈਂਟ ਆਪਾਂ ਪਿਆਜ਼ਾਂ ਨੂੰ ਪਕਾਉਣਾ ਇਹਦੇ ਵਿੱਚ। ਜੇ ਜ਼ਿਆਦਾ ਪਕਾਵਾਂਗੇ ਤੇ ਇੱਥੇ ਪਿਆਜ਼ ਜਿਹੜੇ ਆਪਣੇ ਖਿੱਲਰ ਜਾਣੇ, ਸੇਕ ਘੱਟ ਹੀ ਰੱਖਣਾ ਆਪਾਂ ਇੱਥੇ। ਹੁਣ ਆਪਣੇ ਪਿਆਜ਼ ਜਿਹੜੇ ਪੰਜਾਹ ਪਰਸੈਂਟ ਜਿਹੜੇ ਪੱਕ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ।
ਹੁਣ ਇਸੇ ਬਚੇ ਹੋਏ ਤੇਲ ਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀ ਥੋੜਾ ਜਿਹਾ ਜੀਰਾ ਤੇ ਇੱਕ ਹੀ ਵੱਡਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਮੇਰਾ ਚਮਚ ਛੋਟਾ ਤਾਂ ਕਰਕੇ ਮੈਂ ਦੋ ਚਮਚ ਪਾ ਰਹੀ ਇਹਦੇ ਵਿੱਚ। ਤੇ ਪਿਆਜ਼ ਆਪਾਂ ਕ੍ਰਸ਼ ਕਰਕੇ ਥੋੜੇ ਜਿਹੇ ਪਾ ਰਹੇ ਇਹਦੇ ਵਿੱਚ। ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪੈਂਦੇ, ਇਕੱਲੇ ਪਿਆਜ਼ ਹੀ ਆਪਾਂ ਜਿਹੜੇ ਕ੍ਰਸ਼ ਕਰਕੇ ਭੁੰਨਣ ਦੇ ਪਏ ਆ। ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ, ਉਹ ਕੱਟ ਕੇ ਪਾਵਾਂਗੇ ਆਪਾਂ। ਇਹ ਮੈਂ ਜਿਹੜੀਆਂ ਪੰਜ ਸੱਤ ਲਈਆਂ ਹਰੀਆਂ ਮਿਰਚਾਂ, ਇਹ ਕੌੜੀਆਂ ਘੱਟ ਨੇ ਤਾਂ ਜ਼ਿਆਦੀਆਂ ਮੈਂ ਲਈਆਂ। ਜੇ ਤੁਹਾਡੇ ਕੋਲ ਕੌੜੀਆਂ ਤੇ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ ਮਿਰਚਾਂ। ਇਹਦੇ ਵਿੱਚ ਕੋਈ ਲਸਣ ਨਹੀਂ, ਕੋਈ ਅਦਰਕ ਨਹੀਂ, ਕੁਛ ਟਮਾਟਰ ਨਹੀਂ, ਕੁਛ ਨਹੀਂ ਚੀਜ਼ ਪੈਣੀ। ਤਾਂ ਕਰਕੇ ਵੀ ਪਿੰਡਾਂ ਵਾਲੇ ਬਣਾਉਂਦੇ ਹੁੰਦੇ ਸੀ ਵੀ ਬਹੁਤ ਸੌਖੀ ਤੇ ਸਿੰਪਲ ਜਲਦੀ ਜਲਦੀ ਚੀਜ਼ ਬਣ ਜਾਂਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਸਬਜ਼ੀ ਵਿਕਣੀ ਨਹੀਂ ਆਉਂਦੀ ਹੁੰਦੀ ਸੀ। ਹੁਣ ਤਾਂ ਆਮ ਹੀ ਹੋ ਗਈ, ਪਹਿਲਾਂ ਪਿੰਡਾਂ ਦੇ ਵਿੱਚ ਸਬਜ਼ੀ ਨਹੀਂ ਵਿਕਣੀ ਆਉਂਦੀ ਹੁੰਦੀ ਸੀਗੀ। ਫਿਰ ਏਦਾਂ ਘਰ ਦੇ ਪਿਆਜ਼ ਹੁੰਦੇ, ਘਰ ਦੇ ਆਲੂ ਹੁੰਦੇ, ਇਹੀ ਚੀਜ਼ਾਂ ਜਿਹੜੀਆਂ ਚੱਲਦੀਆਂ ਹੁੰਦੀਆਂ। ਥੋੜੇ ਜਿਹੇ ਪਿਆਜ਼ ਭੁੰਨਣ ਤੋਂ ਬਾਅਦ 'ਚ ਆਪਾਂ ਪਾ ਦਾਂਗੇ ਇਹਦੇ ਵਿੱਚ ਹਰੀ ਮਿਰਚ ਕੱਟੀ ਹੋਈ। ਤੇ ਇੱਧਰ ਮਸਾਲਾ ਜਿੰਨਾ ਚਿਰ ਭੁੱਜਦਾ ਤੇ ਆਪਾਂ ਓਨਾ ਚਿਰ ਇਹ ਅੰਬੀ ਜਿਹੜੀ ਆ, ਜਿਹੜੇ ਆਪਾਂ ਕੱਚੇ ਅੰਬ ਲਏ ਆ, ਇਹਨਾਂ ਨੂੰ ਛਿੱਲ ਕੇ ਕੱਦੂਕਸ਼ ਕਰ ਲੈਂਦੇ ਆ। ਇਹ ਤੁਸੀਂ ਆਪਦੇ ਟੇਸਟ ਅਕੋਰਡਿੰਗ ਪਾਉਣੇ ਆ, ਜਿਵੇਂ ਅਸੀਂ ਤਿੰਨ ਚਾਰ ਅੰਬ ਲਏ ਨੇ, ਜਿਵੇਂ ਜਿੰਨਾ ਤੁਹਾਨੂੰ ਖੱਟਾ ਪਸੰਦ ਆ ਓਨਾ ਤੁਸੀਂ ਸਬਜ਼ੀ ਦੇ ਵਿੱਚ ਇਸਤੇਮਾਲ ਅੰਬਾਂ ਦਾ ਕਰ ਸਕਦੇ ਹੋ। ਤੇ ਅਸੀਂ ਇਹਦੇ ਵਿੱਚ ਇੱਕ ਅੰਬ ਪਾ ਰਹੇ ਹਾਂ। ਹੁਣ ਇਹਨੂੰ ਆਪਾਂ ਕੱਦੂਕਸ਼ ਕਰ ਲੈਂਦੇ ਆ। ਤੁਸੀਂ ਛੋਟੇ ਛੋਟੇ ਪੀਸ ਕਰਕੇ ਵੀ ਪਾ ਸਕਦੇ ਹੋ, ਪਰ ਜਦੋਂ ਇੱਦਾਂ ਆਪਾਂ ਪਾਈਏ ਨਾ ਤੇ ਪੂਰਾ ਮਿਕਸ ਹੋ ਜਾਂਦਾ ਸਬਜ਼ੀ ਦੇ ਵਿੱਚ। ਹੁਣ ਆਪਣਾ ਮਸਾਲਾ ਜਿਹੜਾ ਲਗਭਗ ਭੁੱਜ ਚੁੱਕੇ ਪਿਆਜ਼ ਜਿਹੜੇ ਆ, ਤੇ ਇਹਦੇ ਵਿੱਚ ਆਪਾਂ ਪਾਉਣ ਵਾਲਾ ਮਸਾਲਾ ਤਿਆਰ ਕਰਦੇ ਆ।
ਤੇ ਮਸਾਲੇ ਵਾਸਤੇ ਪਾ ਰਹੇ ਆਪਾਂ ਇਹਦੇ ਵਿੱਚ ਇੱਕ ਚਮਚ ਦੇਗੀ ਲਾਲ ਮਿਰਚ ਤੇ ਇੱਕ ਚਮਚ ਆਪਾਂ ਹਲਦੀ ਪਾਊਡਰ ਇਹਦੇ ਵਿੱਚ ਪਾ ਰਹੇ ਹਾਂ ਤੇ ਇੱਕ ਚਮਚ ਹੀ ਗਰਮ ਮਸਾਲਾ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ।
ਮਸਾਲੇ ਜਿਹੜੇ ਆਪਾਂ ਘੋਲ ਕੇ ਇਹਦੇ ਵਿੱਚ ਪਾਵਾਂਗੇ ਸਬਜ਼ੀ 'ਚ, ਸਿੱਧੇ ਡਾਇਰੈਕਟ ਨਹੀਂ ਪਾਵਾਂਗੇ। ਤੇ ਹੁਣ ਸਾਰਾ ਮਸਾਲਾ ਜਿਹੜਾ ਆਪਾਂ ਬਣਾਇਆ ਇਹਦੇ ਵਿੱਚ ਪਾ ਦਾਂਗੇ। ਵੀ ਮਸਾਲੇ ਆਪਾਂ ਥੋੜੇ ਜਿਹੇ ਭੁੰਨ ਲਾਂਗੇ ਇਹਦੇ ਵਿੱਚ, ਤੇ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਕਿ ਗਵਾਂਢੀ ਵੀ ਜਿਵੇਂ ਪੁੱਛਣ ਆ ਜਾਂਦੇ ਨੇ ਨਾ ਕੀ ਬਣਾਇਆ, ਉਹ ਵਾਲੀ ਗੱਲ ਆ ਕਿ ਪਹਿਲਾਂ ਪਿੰਡਾਂ ਦੇ ਵਿੱਚ ਇਦਾਂ ਜਿਹੜੀ ਖੁਸ਼ਬੂ ਆਉਂਦੀ ਸਬਜ਼ੀ ਬਣਦੀ, ਇਹ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਇੱਕ ਤਾਂ ਚੁੱਲ੍ਹੇ ਦਾ ਤੇ ਦੂਜਾ ਇਹ ਜਿਹੜਾ ਆਪਾਂ ਕੁੱਟ ਕੇ ਮਸਾਲਾ ਤਿਆਰ ਕਰਦੇ ਆ ਜਾਂ ਇਦਾਂ ਪਾਣੀ ਦੇ ਵਿੱਚ ਘੋਲ ਕੇ ਬਣਾਉਂਦੇ ਆ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਵਧੀਆ ਸਮੈਲ ਆਉਂਦੀ ਹੈ। ਤੇ ਹੁਣ ਮਸਾਲੇ ਜਿਹੜੇ ਆਪਣੇ ਸਾਰੇ ਭੁੱਜ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਅੱਧੇ ਭੁੱਜੇ ਪਿਆਜ਼ ਆ ਉਹ ਪਾ ਦਾਂਗੇ। ਤੇਲ ਤੁਸੀਂ ਪਹਿਲਾਂ ਵੇਖਿਆ ਹੋਊਗਾ ਮੇਰੇ ਤੜਕੇ 'ਚ ਘੱਟ ਹੋ, ਇਸੇ ਕਰਕੇ ਕਿਉਂਕਿ ਪਿਆਜ਼ਾਂ ਨੇ ਜਿਹੜਾ ਤੇਲ ਖਿੱਚਿਆ ਹੋਇਆ ਸੀਗਾ। ਪਿਆਜ਼ਾਂ ਨੇ ਸਾਰਾ ਜਿਹੜਾ ਤੇਲ ਆ ਉਹ ਮਸਾਲੇ ਦੇ ਵਿੱਚ ਛੱਡ ਦੇਣਾ। ਇਹਨੂੰ ਆਪਾਂ ਹੌਲੀ ਹੌਲੀ ਹਿਲਾਵਾਂਗੇ। ਹੁਣ ਥੋੜੇ ਜਿਹੇ ਪਿਆਜ਼ ਫੇਰ ਭੁੱਜਣ ਤੋਂ ਬਾਅਦ 'ਚ ਆਪਾਂ ਜਿਹੜਾ ਕ੍ਰਸ਼ ਕੀਤਾ ਕੱਚਾ ਅੰਬ ਉਹ ਪਾ ਦਾਂਗੇ। ਇਹ ਅੰਬ ਆਪਾਂ ਪਹਿਲਾਂ ਨਹੀਂ ਪਾਇਆ, ਉਹ ਇਸ ਕਰਕੇ ਕਿ ਖੱਟਾ ਕੋਈ ਵੀ ਚੀਜ਼ ਆਪਾਂ ਵਿੱਚ ਪਾਉਂਦੇ ਨਾ ਕਿਸੇ ਵੀ ਸਬਜ਼ੀ ਦੇ ਵਿੱਚ ਤੇ ਥੱਲੇ ਲੱਗਦੀ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਚੀਜ਼ ਖੱਟਾ, ਚਾਹੇ ਅਨਾਰਦਾਨਾ ਹੋਇਆ, ਅੰਬਚੂਰ ਹੋਇਆ, ਉਹ ਜਦੋਂ ਤੁਸੀਂ ਪਾਉਣਾ ਅੱਧੀ ਸਬਜ਼ੀ ਭੁੱਜ ਗਈ ਉਦੋਂ।
ਤੇ ਬਾਕੀ ਆਪਾਂ ਇੱਥੇ ਜਿਹੜਾ ਬਣਾ ਰਹੇ ਹਾਂ ਕੱਚੀ ਅੰਬ ਪਾ ਕੇ, ਕਈਆਂ ਨੇ ਕਹਿਣਾ ਕਿ ਤੁਸੀਂ ਖੱਟੇ ਦਾ ਇਸਤੇਮਾਲ ਕਰ ਰਹੇ ਹੋ ਪਿੱਤਲ ਦੀ ਕੜਾਹੀ ਤੇ। ਸਾਡੀ ਕੜਾਹੀ ਜਿਹੜੀ ਕਲੀ ਕੀਤੀ ਹੋਈ ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਆਪਾਂ ਇਮਲੀ ਦਾ ਵੀ ਇਸਤੇਮਾਲ ਕਰ ਸਕਦੇ ਹਾਂ, ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ। ਹੁਣ ਆਪਾਂ ਘੱਟ ਸੇਕ ਤੇ ਇਹਨਾਂ ਨੂੰ ਇੱਦਾਂ ਦਮ ਜੇ ਦੇ ਕੇ ਥੋੜ੍ਹਾ ਪਕਾ ਲੈਣੇ ਤੇ ਪਿਆਜ਼ ਜਿਹੜਾ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਵੇ ਤੇ ਫਿਰ ਆਪਣੀ ਸਬਜ਼ੀ ਤਿਆਰ। ਬਸ ਤੁਸੀਂ ਦੇਖ ਸਕਦੇ ਹੋ, ਬਸ ਵੀਡੀਓ ਕਰਕੇ ਸਾਨੂੰ ਥੋੜ੍ਹਾ ਟਾਈਮ ਲੱਗਾ, ਬਾਕੀ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ। ਤੇ ਇੱਕ ਚੀਜ਼ ਇਹਦੇ ਵਿੱਚ ਮੈਂ ਨਮਕ ਪਾਉਣਾ ਭੁੱਲ ਗਈ ਸੀ, ਸੌਰੀ, ਵੀਡੀਓ ਦੇ ਵਿੱਚ ਕਿਸੇ ਵੇਲੇ ਪਤਾ ਨਹੀਂ ਲੱਗਦਾ, ਤੇ ਆਪਾਂ ਟੇਸਟ ਅਕੋਰਡਿੰਗ ਇਹਦੇ ਵਿੱਚ ਨਮਕ ਵੀ ਪਾ ਦਿੰਨੇ। ਸਬਜ਼ੀ ਸਾਰੀ ਬਣ ਜਾਣੀ ਸੀ ਮੇਰੀ ਤੇ ਨਮਕ ਪਾਉਣਾ ਮੈਨੂੰ ਚੇਤਾ ਭੁੱਲ ਗਿਆ। ਸੋ ਤੁਸੀਂ ਆਪਦੇ ਟੇਸਟ ਅਕੋਰਡਿੰਗ ਇਹਦੇ ਵਿੱਚ ਜਦੋਂ ਆਪਾਂ ਪਿਆਜ਼ ਪਾਉਣੇ, ਨਾਲ ਹੀ ਇਹਦੇ ਵਿੱਚ ਨਮਕ ਪਾ ਦੇਣਾ। ਤੇ ਹੁਣ ਆਪਣੇ ਪੰਜ ਮਿੰਟ ਹੋ ਚੁੱਕੇ ਆ ਸਬਜ਼ੀ ਨੂੰ ਘੱਟ ਸੇਕ ਤੇ ਹੌਲੀ ਹੌਲੀ ਰਿੱਝਦੇ ਹੋਏ, ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਹਰਾ ਧਨੀਆ। ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਪਿਆਜ਼ ਆਪਾਂ ਕੱਚੇ ਵੀ ਖਾ ਲੈਂਦੇ। ਤੇ ਲਓ ਜੀ, ਸਬਜ਼ੀ ਆਪਣੀ ਤਿਆਰ। ਇਹੋ ਜਿਹੀ ਸਬਜ਼ੀ ਤੁਸੀਂ ਆਪਣੇ ਮਹਿਮਾਨ ਚਾਹੇ ਪ੍ਰਾਹੁਣੇ ਕੋਈ ਆਉਣ, ਉਹਨਾਂ ਨੂੰ ਵੀ ਬਣਾ ਕੇ ਖਵਾਓ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਣੀ ਹੈ। ਤੇ ਸਬਜ਼ੀ ਦੀ ਰੰਗਤ ਵੇਖੋ ਤੁਸੀਂ ਕਿੰਨੀ ਵਧੀਆ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਵੇਖਣ 'ਚ ਟੇਸਟੀ ਲੱਗਦੀ ਹੈ ਤੇ ਖਾਣ 'ਤੇ ਹੋਰ ਜ਼ਿਆਦਾ ਟੇਸਟੀ ਲੱਗੂ ਕਿਉਂਕਿ ਇਹਦੇ ਵਿੱਚ ਕੱਚਾ ਆਪਾਂ ਅੰਬ ਪਾਇਆ ਹੋਇਆ। ਤੇ ਸਬਜ਼ੀ ਆਪਣੀ ਬਣ ਚੁੱਕੀ ਹੈ। ਆਪਾਂ ਪਿਆਜ਼ ਜਿਹੜਾ ਚੰਗੀ ਤਰ੍ਹਾਂ ਇੱਦਾਂ ਦਬਾ ਕੇ ਦੇਖ ਲਿਆ, ਦੇਖੋ ਐ ਚੰਗੀ ਤਰ੍ਹਾਂ ਪਿਆਜ਼ ਜਿਹੜਾ ਟੁੱਟ ਜਾਂਦਾ। ਹੁਣ ਇਹਨੂੰ ਸਬਜ਼ੀ ਨੂੰ ਤੁਸੀਂ ਪਰੌਂਠੇ ਨਾਲ ਖਾਓ, ਚੌਲਾਂ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ ਤੇ ਸਭ ਤੋਂ ਵਧੀਆ ਬਹੁਤ ਹੀ ਜ਼ਿਆਦਾ ਉਹਦੇ ਨਾਲ ਟੇਸਟੀ ਲੱਗੂ ਤੰਦੂਰੀ ਰੋਟੀ ਦੇ ਨਾਲ, ਕਿਉਂਕਿ ਤੰਦੂਰੀ ਰੋਟੀ ਵੀ ਠੰਡੀ ਹੁੰਦੀ ਆ ਤੇ ਸਬਜ਼ੀ ਵੀ ਠੰਡੀ ਆ ਤੇ ਕਦੇ ਵੀ ਤੁਹਾਨੂੰ ਜਿਹੜੀ ਗਰਮੀ ਨਹੀਂ, ਯਾਨੀ ਕਿ ਲੂ ਜਿਹਨੂੰ ਲੱਗ ਜਾਂਦੀ ਆ, ਬੱਚਿਆਂ ਨੂੰ ਕਹਿ ਦਿੰਦੇ ਜਿਵੇਂ ਅੱਜ ਕੱਲ੍ਹ ਬਾਹਰ ਬਹੁਤ ਹੀ ਜ਼ਿਆਦਾ ਗਰਮੀ ਆ, ਸੋ ਉਹੋ ਜਿਹੀ ਪ੍ਰੋਬਲਮ ਬਿਲਕੁਲ ਨਹੀਂ ਆਊਗੀ ਜੇ ਹਫ਼ਤੇ 'ਚ ਦੋ ਤਿੰਨ ਵਾਰੀ ਤੁਸੀਂ ਇਹ ਬਣਾ ਕੇ ਸਬਜ਼ੀ ਖਾਂਦੇ ਰਹੋਗੇ। ਸੋ ਇਹ ਵੀਡੀਓ ਆਪਾਂ ਜਿਹੜੀ ਬਣਾਈ ਸੀ ਅੱਜ ਛੋਟੇ ਛੋਟੇ ਪਿਆਜ਼ਾਂ ਦੀ ਤੇ ਨਾਲ ਕੱਚੇ ਅੰਬਾਂ ਦੀ ਸਬਜ਼ੀ, ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨਾਲ ਮਿਲਦੀ ਰਹੇ। ਬਾਕੀ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਵੇਖੀ ਹੈ, ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।